ਇਹ ਹੈ ਜੀ 10ਵੀਂ ਪੌੜੀ ਦੀ ਚੌਥੀ ਪੰਕਤੀ, ਸੁਣਿਐ ਲਾਗੇ ਸਹਿਜ ਧਿਆਨ। ਠੀਕ ਹੈ ਜੀ, ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਸੁਣਿਐ ਲਾਗੇ ਸਹਜਿ ਧਿਆਨ। ਲਾਗੇ ਤੋਂ ਬਾਅਦ ਵੀ ਕੌਮਾ ਲਾ ਸਕਦੇ ਹਾਂ ਜੀ, ਇਹ ਆਪਣੀ ਆਪਣੀ ਵਿਆਕਰਨ ਸਮਝਣ ਦੇ ਹਿਸਾਬ ਨਾਲ, ਨਹੀਂ ਵੀ ਲਾਉਂਦੇ ਤਾਂ ਵੀ ਠੀਕ ਹੈ। ਕਹਿਣ ਤੋਂ ਭਾਵ ਹੈ ਕਿ ਪ੍ਰਭੂ ਪਰਮਾਤਮਾ ਦੇ ਨਾਲ ਪਿਆਰ ਪਾਇਆ, ਸੁਰਤ ਜੋੜਿਆ, ਮਨ 'ਚ ਵਸਾਇਆ, ਕੀ ਹੋ ਜਾਂਦਾ? ਸਾਡਾ ਮਨ ਅਡੋਲਤਾ ਵਿੱਚ ਟਿਕ ਜਾਂਦਾ ਜੀ, ਜੁੜ ਜਾਂਦਾ ਹੈ। ਕਾਹਦੇ ਨਾਲ? ਸਹਿਜ ਹੁੰਦਾ ਜੀ ਸ਼ਾਂਤੀ, ਅਡੋਲਤਾ, ਸਬਰ। ਧਿਆਨ ਹੈ ਜੀ ਬਿਰਤੀ ਪ੍ਰਭੂ ਪਰਮਾਤਮਾ ਦੇ ਵਿੱਚ। ਲਾਗੇ ਸਹਿਜ ਧਿਆਨ, ਨੰਨੇ ਨੂੰ ਔਂਕੜ, ਪ੍ਰਭੂ ਪਰਮਾਤਮਾ ਦੇ ਵਿੱਚ ਬਿਰਤੀ ਜੀ, ਪ੍ਰਭੂ ਪਰਮਾਤਮਾ ਦੇ ਵਿੱਚ ਧਿਆਨ। ਆਪਾਂ ਪਹਿਲਾਂ ਵੀ ਗੱਲ ਕੀਤੀ, ਧਿਆਨ ਜਦੋਂ ਲਾਉਂਦੇ ਹਾਂ ਪਰਮਾਤਮਾ ਦੇ ਨਾਲ, ਠੀਕ ਹੈ, ਅਰਥ ਉਹੀ ਨਿਕਲਦੇ ਨੇ ਜੀ ਵੀ ਮੇਰਿਆ ਮਨਾ ਪ੍ਰਭੂ ਪਰਮਾਤਮਾ ਦੇ ਨਾਲ ਸੁਰਤ ਜੋੜਨ ਕਰਕੇ ਜਿਹੜਾ ਤੇਰਾ ਮਨ ਹੈ ਨਾ, ਜਿਹੜਾ ਤੇਰਾ ਚਿੱਤ ਆ, ਉਹ ਅਡੋਲਤਾ ਵਿੱਚ ਟਿਕ ਜਾਂਦਾ, ਉਹ ਭਟਕਦਾ ਨਹੀਂ ਹੋਣਾ। ਤੇਰੇ ਮਨ ਨੇ ਭਟਕਣਾ ਨਹੀਂ ਵੀ ਮੈਨੂੰ ਆਹ ਚੀਜ਼ ਮਿਲ ਜੇ, ਆਹ ਚੀਜ਼ ਮਿਲ ਜੇ। ਤੇਰਾ ਮਨ ਇਹ ਨਹੀਂ ਕਹੂਗਾ ਮੈਂ ਫਲਾਨੇ ਬਾਬੇ ਦੇ ਜਾ ਵੜਾਂ, ਮੈਂ ਫਲਾਨੇ ਬੰਦੇ ਕੋਲ ਜਾ ਵੜਾਂ ਜਾਂ ਇੱਥੋਂ ਜਾਣਾ, ਤੇਰਾ ਨਹੀਂ। ਤੂੰ ਕਹਿਣਾ ਮੇਰਾ ਪ੍ਰਭੂ ਪਰਮਾਤਮਾ, ਮੇਰਾ ਖਸਮ ਮੇਰੇ ਨਾਲ ਹੈ, ਮੈਂ ਕਿਸੇ ਕੋਲ ਕਿਉਂ ਜਾਵਾਂ। ਤੇਰੇ ਕੋਲ ਸ਼ਾਂਤੀ ਆਜੂ, ਤੇਰੇ ਕੋਲ ਸਬਰ ਆਜੂਗਾ। ਜਿਵੇਂ ਕਹਿੰਦੇ ਨਾ ਵੀ ਦੇਰ ਹੈ ਅੰਧੇਰ ਨਹੀਂ। ਪ੍ਰੋਬਲਮ ਇਹ ਹੈ ਜੀ, ਸਾਨੂੰ ਸੋਲੂਸ਼ਨ ਅੱਜ ਚਾਹੀਦਾ, ਇਸ ਵਕਤ ਚਾਹੀਦਾ, ਕਾਹਲੀ ਬਾਹਲੀ ਪਾ ਲਈ ਹੈ, ਅੱਜ ਹੀ ਚਾਹੀਦਾ, ਇਸ ਵਕਤ ਹੀ ਚਾਹੀਦਾ। ਪਰਮਾਤਮਾ ਬੜੀ ਲੰਬੀ ਸੋਚਦਾ ਜੀ, ਠੀਕ ਹੈ, ਚਲੋ ਸੋਚਦਾ ਤਾਂ ਕੀ ਹੈ, ਪਰ ਪਰਮਾਤਮਾ ਦੇ ਦਰ 'ਚ ਬੜੀ ਲੰਮੀ ਗੇਮ ਚੱਲਦੀ ਹੈ ਜੀ। ਉਸ ਦਾ ਜਿਹੜਾ ਨਿਆਂ ਹੈ, ਜਿਹੜਾ ਸੱਚ ਨਿਆਂ ਹੈ, ਜਿਹੜਾ ਉਸਦਾ ਪਰਮਾਤਮਾ ਦਾ ਨਿਯਮ ਹੈ, ਉਹ ਕਦੇ-ਕਦੇ ਤੁਹਾਨੂੰ ਉਸਦਾ ਰਿਜ਼ਲਟ ਥੋੜ੍ਹਾ ਟਾਈਮ ਬਾਅਦ ਦੇਖਣ ਨੂੰ ਮਿਲਦਾ। ਉਹਦਾ ਵੀ ਪਰਮਾਤਮਾ ਕੋਲ ਰੀਜ਼ਨ ਹੈ ਜੀ ਆਪਣਾ, ਕਿਉਂਕਿ ਸਾਨੂੰ ਸਬਰ ਸੰਤੋਖ ਸਿੱਖਣਾ ਚਾਹੀਦਾ ਜੀ, ਸਿੱਖਦੇ ਨਹੀਂ, ਪ੍ਰੋਬਲਮ ਇਹ ਆ ਜਾਂਦੀ ਹੈ। ਅਤੇ ਉਸ ਨਾਲ ਕੀ ਹੁੰਦਾ ਜੀ, ਹੌਲੀ ਹੌਲੀ ਜਿਹੜਾ ਧਿਆਨ ਆ ਪਰਮਾਤਮਾ 'ਚ ਜੁੜ ਜਾਂਦਾ, ਮਨ ਆ ਜਿਹੜਾ ਉਹ ਸਬਰ ਵਿੱਚ ਆ ਜਾਂਦਾ, ਉਹ ਸੰਤੋਖ ਵਿੱਚ ਆ ਜਾਂਦਾ, ਉਹ ਭਟਕਦਾ ਨਹੀਂ, ਉਹ ਕਾਹਲੀ ਨਹੀਂ ਪਾਉਂਦਾ ਜੀ। ਇਸ ਦਾ ਅਰਥ ਇਹ ਹੈ, ਪਰਮਾਤਮਾ ਦੇ ਜੁੜਨ ਦੇ ਨਾਲ ਤੇਰਾ ਜਿਹੜਾ ਮਨ ਆ ਨਾ, ਉਹ ਸਬਰ ਵਿੱਚ ਆ ਜਾਊਗਾ, ਉਹ ਸਹਿਜ ਵਿੱਚ ਆ ਜਾਊਗਾ, ਉਹ ਟਿਕ ਜਾਊਗਾ। ਉਹਨੇ ਕਾਹਲੀ ਨਹੀਂ ਕਰਨੀ, ਨਹੀਂ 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 ਮੈਂ ਤਾਂ ਹੁਣੇ ਹੀ ਕਰਨਾ, ਨਹੀਂ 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 ਮੈਂ ਤਾਂ ਆਹ ਕਰਨਾ, ਨਹੀਂ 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 ਇੱਦਾਂ ਨਹੀਂ ਆਹ ਕਰਨਾ। ਉਹਨੇ ਕਹਿਣਾ ਕੋਈ ਗੱਲ ਨਹੀਂ, ਮੇਰਾ ਪ੍ਰਭੂ ਪਰਮਾਤਮਾ ਮੇਰੇ ਨਾਲ ਹੈ। ਮਾਲਕ ਜੀ, ਜੋ ਮੈਂ ਕਰ ਸਕਦਾ ਸੀ, ਜਿੰਨਾ ਕੁ ਤੁਸੀਂ ਮੈਨੂੰ ਸਮਰੱਥ ਕੀਤਾ, ਜਿੰਨੀ ਕੁ ਤੁਸੀਂ ਮੈਨੂੰ ਹਿੰਮਤ ਦਿੱਤੀ, ਉਹ ਮੈਂ ਕਰ ਦਿੱਤਾ। ਹੁਣ ਮਾਲਕਾ ਤੇਰੇ ਹੱਥ ਵਿੱਚ ਆ, ਤੂੰ ਜਾਣੇ, ਤੇਰਾ ਕੰਮ ਜਾਣੇ, ਮੈਂ ਟੈਨਸ਼ਨ ਫਰੀ ਹੋ ਗਿਆ ਜੀ। ਪਰਮਾਤਮਾ ਨਾਲ ਜਦੋਂ ਪ੍ਰੀਤ ਪਾਈ ਨਾ, ਉਦੋਂ ਤੁਸੀਂ ਆਪਦੀ ਮਿਹਨਤ ਕਰਕੇ ਬਾਕੀ ਸਾਰੇ ਕੰਮ ਪਰਮਾਤਮਾ 'ਤੇ ਛੱਡ ਦਿਓ ਕਿ ਲੈ ਬਾਪੂ ਸਾਂਭ ਲਾ ਹੁਣ, ਮੈਂ ਤਾਂ ਜੋ ਕਰਨਾ ਸੀ ਕਰਤਾ। ਇੱਕ ਜੀ katha ਆਉਂਦੀ ਆ ਜਾਂ ਇੱਕ ਕਹਾਣੀ ਪੜ੍ਹੀ ਸੀਗੀ, ਕਹਿੰਦੇ ਇੱਕ ਪਿੰਡ ਵਿੱਚ ਇੱਕ ਪੀਰ ਰਹਿੰਦਾ ਸੀਗਾ ਜੀ। ਉਹ ਡੇਰਾ ਬਣਿਆ ਸੀ ਕਹਿੰਦੇ ਪਿੰਡ ਤੋਂ ਬਾਹਰ ਉਸਦਾ। ਅਤੇ ਕੀ ਹੋਇਆ, ਉਹ ਆਪਣੇ ਚੇਲਿਆਂ ਨੂੰ ਲੈ ਕੇ ਪਿੰਡ ਵਿੱਚ ਗਿਆ, ਕਹਿੰਦਾ ਗੇੜਾ ਮਾਰ ਆਉਂਦੇ ਹਾਂ ਜੀ। ਅਤੇ ਦੇਖਦਾ ਕਿ ਪੁਰਾਣੇ ਜ਼ਮਾਨੇ 'ਚ ਜਿੱਦਾਂ ਆਪਣੇ ਬੁੜੀਆਂ ਮਾਵਾਂ ਸਵੇਰੇ ਉੱਠਦੀਆਂ ਸੀ ਜੀ, ਝਾੜੂ ਮਾਰਦੀਆਂ ਸੀ ਬਾਹਰ ਨੂੰ, ਰੋਟੀ ਪਾਣੀ ਬਣਾ ਕੇ ਉਹਨਾਂ ਨੇ ਕੀ ਕਰਨਾ, ਝਾੜੂ ਮਾਰਨਾ ਜੀ, ਠੀਕ ਹੈ, ਝਾੜੂ ਮਾਰਦੀ ਸੀ ਮਾਤਾ। ਅਤੇ ਪੀਰ ਜੀ ਕੋਲ ਦੀ ਲੰਘੇ ਜਾਂਦੇ, ਕਹਿੰਦਾ ਮਾਂ ਭੁੱਖ ਲੱਗੀ ਹੈ, ਕੁਛ ਹੈ? ਉਹ ਕਹਿੰਦੀ ਹਾਂਜੀ ਪੀਰ ਜੀ ਆਓ। ਬੜਾ ਅਦਬ ਸਤਿਕਾਰ ਸੀ ਜੀ ਸਾਰਿਆਂ ਮਨੁੱਖਾਂ ਦਾ ਉਦੋਂ, ਠੀਕ ਹੈ। ਬੈਠਦਾ ਗਾ, ਪ੍ਰਸ਼ਾਦਾ ਪਾਣੀ ਜਿਹੜਾ ਬਣਿਆ ਹੁੰਦਾ ਮੱਖਣ ਰੱਖ ਕੇ ਲੱਸੀ ਦੇ ਨਾਲ ਦੇ ਦਿੰਦੀ ਹੈ ਜੀ। ਅਤੇ ਬੜਾ ਸੰਤੁਸ਼ਟ ਹੁੰਦਾ ਜੀ ਪੀਰ, ਬੜਾ ਖੁਸ਼ ਹੁੰਦਾ। ਕੀ ਕਰਦਾ, ਕਹਿੰਦਾ ਬੀਬਾ ਤੈਨੂੰ ਕੁਛ ਚਾਹੀਦਾ ਤਾਂ ਮੰਗ। ਮਾਂ ਆਪਣੇ ਬੱਚੇ ਵੱਲ ਦੇਖਦੀ ਜਿਹੜਾ ਇਕੱਲਾ ਖੇਡ ਰਿਹਾ ਹੁੰਦਾ ਜੀ, 4-5 ਸਾਲ ਕੁ ਦਾ ਹੁੰਦਾ, ਟਰੈਕਟਰ ਦੇ ਨਾਲ ਖੇਡ ਰਿਹਾ ਹੁੰਦਾ ਨਿੱਕੇ ਜਿਹੇ ਨਾਲ। ਕਹਿੰਦੀ ਬਾਬਾ ਜੀ ਮੈਂ ਚਾਹੁੰਦੀ ਇੱਕ ਜੋੜੀ ਹੋ ਜਾਵੇ, ਇਹਨੂੰ ਖੇਡਣ ਨੂੰ ਕੋਈ ਭੈਣ ਭਰਾ ਮਿਲ ਜਾਵੇ। ਅਤੇ ਉਹ ਪੀਰ ਕੀ ਕਰਦਾ ਜੀ, ਚੌਂਕੜੀ ਮਾਰਦਾ, ਬੈਠਦਾ, ਪਰਮਾਤਮਾ ਦੇ ਰਾਜ ਦਰਬਾਰ ਵਿੱਚ ਜਾਂਦਾ, ਕਚਹਿਰੀ 'ਚ ਜਾਂਦਾ ਅਤੇ ਸਿਰ ਮਾਰਨ ਲੱਗ ਜਾਂਦਾ ਜੀ ਇੱਦਾਂ ਨਾ ਨਾ ਵਿੱਚ। ਓ ਹੋ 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 ਹੋ। ਬੀਬੀ ਦੇਖਦੀ ਹੈ ਜੀ ਭੈਣ ਵੀ ਪਤਾ ਨਹੀਂ ਕੀ ਗੱਲ ਹੋ ਗਈ। ਜਦੋਂ ਪੀਰ ਅੱਖਾਂ ਖੋਲ੍ਹਦਾ, ਕਹਿੰਦਾ ਪੀਰ ਜੀ ਕੀ ਗੱਲ ਹੋ ਗਈ? ਉਹ ਕਹਿੰਦਾ ਬੀਬਾ ਮੈਂ ਪ੍ਰਭੂ ਦੀ ਕਚਹਿਰੀ ਵਿੱਚ ਗਿਆ ਸੀ ਰਾਜ ਦਰਬਾਰੇ, ਅਤੇ ਮੈਂ ਤਾਂ ਤੇਰੇ ਮੁੰਡੇ ਦਾ ਲੇਖਾ ਦੇਖਿਆ ਅਤੇ ਇਹਦਾ ਲੇਖਾ ਤਾਂ ਹੈ ਹੀ ਨਹੀਂ, ਭਾਵ ਇਹਦੇ ਕੋਲ ਤਾਂ ਕੁਝ ਕੁ ਦਿਨਾਂ ਦਾ ਮਹਿਮਾਨ ਆ, ਹੋਰ 10 ਨਹੀਂ ਤਾਂ 20 ਦਿਨ ਤੇ ਇਹਨੇ ਚਲੇ ਜਾਣਾ, ਇਹਦਾ ਤਾਂ ਲੇਖਾ ਹੀ ਨਹੀਂ ਹੈਗਾ। ਅਤੇ ਮਾਫ਼ ਕਰੀ ਮੈਂ ਕੁਛ ਨਹੀਂ ਕਰ ਸਕਦਾ, ਤੂੰ ਦੂਸਰਾ ਮੰਗਣ ਨੂੰ ਫਿਰਦੀ ਆ, ਤੇਰੇ ਕੋਲ ਤਾਂ ਪਹਿਲੇ ਦਾ ਸੁੱਖ ਹੈ ਨਹੀਂ ਗਾ। ਇਹ ਕਹਿ ਕੇ ਜਿਹੜਾ ਪੀਰ ਆ ਆਪਣੇ ਚੇਲਿਆਂ ਦੇ ਨਾਲ ਉੱਥੋਂ ਚਲਿਆ ਜਾਂਦਾ। ਮਾਤਾ ਹੁਣ ਥੋੜ੍ਹਾ ਜਿਹੀ ਗੰਭੀਰ ਵਿੱਚ ਰਹਿਣ ਲੱਗ ਜਾਂਦੀ ਹੈ ਜੀ, ਕਿਉਂਕਿ ਪੀਰ ਵੀ ਕੋਈ ਇੱਦਾਂ ਉਹ ਨਹੀਂ ਸੀਗਾ, ਪਤਾ ਹੁੰਦਾ ਜੀ ਪਿੰਡ ਵਿੱਚ ਵੀ ਹਾਂ ਠੀਕ ਹੈ, ਰੱਬ ਦੇ ਪਿਆਰੇ ਹੈ ਜੀ। ਅਤੇ ਕੀ ਹੁੰਦਾ ਜੀ, ਕਹਿੰਦੇ ਕੁਝ ਕੁ ਦਿਨਾਂ ਬਾਅਦ ਨਾ ਇੱਕ ਫਕੀਰ ਸਾਧੂ ਨਿਕਲਿਆ ਜਾਂਦਾ ਸੀਗਾ। ਫਕੀਰ ਜਿਨ੍ਹਾਂ ਦਾ ਕੋਈ ਥਾਂ ਟਿਕਾਣਾ ਨਹੀਂ ਹੁੰਦਾ, ਜਿਹੜੇ ਰੱਬ ਦੀ ਰਜ਼ਾ ਵਿੱਚ ਚੱਲਦੇ ਆ, ਖੁਸ਼ ਹੋ ਕੇ ਚੱਲਦੇ ਆ। ਕੀ ਹੁੰਦਾ ਜੀ, ਉਹੀ ਸਵੇਰ ਦਾ ਸਮਾਂ, ਮਾਂ ਝਾੜੂ ਮਾਰਨ ਲੱਗੀ ਵੀ ਹੁੰਦੀ ਹੈ ਵਿਹੜੇ ਦੇ ਵਿੱਚ, ਅਤੇ ਲੰਘਦਾ ਕਹਿੰਦਾ ਮਾਂ ਭੁੱਖ ਲੱਗੀ ਹੈ। ਮਾਂ ਉੱਦਾਂ ਹੀ ਵਧੀਆ ਰੋਟੀ ਪਾਣੀ ਇਸ ਫਕੀਰ ਨੂੰ ਵੀ ਬਣਾ ਕੇ ਦਿੰਦੀ ਆ, ਮੱਖਣ ਰੱਖ ਕੇ ਲੱਸੀ ਬਣਾ ਕੇ ਦਿੰਦੀ ਆ।
ਅਤੇ ਦੇਖਦਾ ਕਿ ਮਾਂ ਦੇ ਚਿਹਰੇ 'ਤੇ ਉਦਾਸੀ ਹੈ। ਪੁੱਛਦਾ ਕੀ ਗੱਲ ਹੋ ਗਈ ਮਾਂ, ਬੜੀ ਉਦਾਸ ਹੈ। ਇੱਜ਼ਤ ਮਾਣ ਬੜਾ ਜੀ, ਪਿਆਰਾਂ ਵਿੱਚ ਲੋਕਾਂ 'ਚ ਪਿਆਰ ਬੜਾ ਸੀਗਾ, ਹਰ ਇੱਕ ਨੂੰ ਮਾਂ ਭੈਣ ਜਾਣਦੇ ਸੀ, ਧੀ ਜਾਣਦੇ ਸੀਗੇ। ਕੀ ਗੱਲ ਹੋ ਗਈ ਮਾਂ, ਚਿਹਰੇ 'ਤੇ ਉਦਾਸੀ ਹੈ, ਸੁੱਖ ਤਾਂ ਹੈ, ਖੈਰ ਤਾਂ ਹੈ? ਉਹ ਦੱਸਦੀ ਹੈ ਜੀ ਇੱਕ ਪਿੰਡ 'ਚ ਪੀਰ ਰਹਿੰਦਾ, ਆਇਆ ਸੀਗਾ, ਖੁਸ਼ ਹੋਇਆ ਸੀ, ਮੈਨੂੰ ਕਹਿੰਦਾ ਮੰਗ ਤੂੰ ਕੀ ਮੰਗਦੀ ਆ? ਮੈਂ ਕਿਹਾ ਵੀ ਇੱਕ ਜੋੜੀ ਮਿਲ ਜੇ। ਉਹ ਉਹਦੀ ਰਾਜ ਦਰਬਾਰੇ ਚੱਲਦੀ ਹੈ ਜੀ। ਉਹਨੇ ਪਰਮਾਤਮਾ ਦੀ ਜਦੋਂ ਕਚਹਿਰੀ 'ਚ ਗਿਆ ਅਤੇ ਕਹਿੰਦਾ ਵੀ ਮੇਰੇ ਕੋਲ ਤਾਂ ਪੁੱਤ ਦਾ ਸੁੱਖ ਹੀ ਹੈ ਨਹੀਂ, ਕਹਿੰਦੀ ਪਤਾ ਨਹੀਂ ਮੈਂ ਇੱਕ ਦਿਨ ਹੋਰ ਆ, 2 ਦਿਨ ਹੋਰ ਆ, 10 ਦਿਨ ਹੋਰ ਆ, ਕਹਿੰਦੀ ਮੈਨੂੰ ਤਾਂ ਟੈਨਸ਼ਨ ਲੱਗੀ ਪਈ ਆ ਵੀ ਸਵੇਰ ਨੂੰ ਪਤਾ ਨਹੀਂ ਉੱਠਣਾ ਕਿ ਨਹੀਂ ਉੱਠਣਾ, ਅੱਜ ਰੱਜ ਕੇ ਪਿਆਰ ਕਰ ਲਵਾਂ। ਉਹ ਪੀਰ ਕੁਛ ਨਹੀਂ ਕਰਦਾ, ਹੱਥ ਹਵਾ 'ਚ ਮਾਰ ਕੇ ਕਹਿੰਦੇ ਚਲਿਆ ਜਾਂਦਾ। ਬੁੜੀ ਹੈਰਾਨ ਹੋ ਗਈ ਵੀ ਫਕੀਰ ਨੇ ਕੁਛ ਕਿਹਾ ਵੀ ਹੈ ਨਹੀਂ, ਚਲਿਆ ਵੀ ਗਿਆ ਖਾ ਕੇ। ਫਕੀਰ ਨੇ ਨਾ ਕਦੇ ਕਿਹਾ ਵੀ ਤੈਨੂੰ ਮੰਗ ਲਾ ਮਾਂ, ਕੀ ਮੰਗਣਾ। ਚਲੋ ਜੀ ਮਹੀਨਾ 2 ਮਹੀਨੇ ਲੰਘ ਜਾਂਦੇ ਆ ਅਤੇ ਬੱਚਾ ਉੱਦਾਂ ਹੀ ਹੁੰਦਾ। ਜਿਹੜਾ ਪਿੰਡ ਦਾ ਪੀਰ ਹੁੰਦਾ ਨਾ, ਲੋਕਲ ਪੀਰ ਹੁੰਦਾ, ਉਹ ਆਉਂਦਾ ਜੀ ਗੇੜਾ ਮਾਰ ਕੇ। ਜਦੋਂ ਘਰੇ ਵਾਪਸ ਆਉਂਦਾ ਆਪਣੇ ਚੇਲਿਆਂ ਨੂੰ ਕਹਿੰਦਾ ਵੀ ਚਲੋ ਜਾ ਆਉਂਦੇ ਹਾਂ, ਮਾਂ ਦਾ ਦੁੱਖ ਵੰਡਾ ਆਉਂਦੇ ਹਾਂ, ਵੀ ਪੁੱਤ ਦਾ ਚਲਿਆ ਜਾਣਾ ਕਿਹੜਾ ਕੋਈ ਛੋਟੀ ਪੀੜ ਆ, ਕਿਹੜਾ ਕੋਈ ਛੋਟਾ ਦੁੱਖ ਹੈ। ਜਦੋਂ ਜਾਂਦਾ ਜੀ ਅੰਮ੍ਰਿਤ ਵੇਲੇ ਦੇਖਦਾ ਕਿ ਬੱਚਾ ਫੇਰ ਖੇਡਦਾ ਫਿਰਦਾ। ਪੀਰ ਕੁਛ ਨਹੀਂ ਪੁੱਛਦਾ, ਛਾਲ ਮਾਰ ਕੇ ਮੰਜੇ 'ਤੇ ਬਹਿੰਦਾ, ਮਾਂ ਮਾਫ਼ ਕਰੀਂ, ਮੈਂ ਖੁਸ਼ ਹਾਂ ਵੀ ਤੇਰਾ ਪੁੱਤ ਜਿਉਂਦਾ ਹੈ, ਮੈਨੂੰ ਬੜੀ ਖੁਸ਼ੀ ਹੈ ਇਸ ਗੱਲ ਦੀ, ਪਰ ਮੈਨੂੰ ਸਮਝ ਨਹੀਂ ਲੱਗੀ ਵੀ ਇਹਦੇ ਤਾਂ ਲੇਖ ਇੰਨੇ ਹੈ ਹੀ ਨਹੀਂ ਸੀ, ਇਹਦੀ ਤਾਂ ਇੰਨੀ ਉਮਰ ਹੈ ਹੀ ਨਹੀਂ ਸੀ। ਮੈਂ ਆਪ ਰਜਿਸਟਰ ਚੈੱਕ ਕੀਤਾ, ਮੈਂ ਆਪ ਇਹਦੇ ਲੇਖ ਜਿਹੜੇ ਪ੍ਰਭੂ ਪਰਮਾਤਮਾ ਦੀ ਕਚਹਿਰੀ 'ਚ ਆ ਮੈਂ ਚੈੱਕ ਕੀਤੇ ਆ, ਹੈ ਨਹੀਂ ਸੀ, ਇਹ ਮੈਨੂੰ ਸਮਝ ਨਹੀਂ ਸਮਝ ਆਈ। ਉਹ ਬੁੜੀ ਨੇ ਦੱਸਿਆ, ਉਹ ਮਾਂ ਨੇ ਦੱਸਿਆ ਵੀ ਕੀ ਕਵਾਂ, ਤੁਹਾਡੇ ਜਾਣ ਤੋਂ ਕੁਝ ਕੁ ਦਿਨਾਂ ਬਾਅਦ ਇੱਕ ਰਮਤਾ ਫਕੀਰ ਆਇਆ, ਲੰਘਦਾ ਕਰਦਾ ਰੋਟੀ ਪਾਣੀ ਖਾਏ, ਕੁਛ ਮੈਂ ਦੱਸਿਆ ਕੁਛ ਨਹੀਂ ਕੀਤਾ, ਖਾ ਕੇ ਕਦੀ ਚਲਿਆ ਗਿਆ। ਮੈਂ ਮਾਰਨ ਲੱਗ ਜਾਂਦਾ ਪੀਰ ਜੀ ਸਿਰ, ਮੰਜੇ 'ਤੇ ਬੈਠਾ ਹੁੰਦਾ, ਜਾਨੂੰ ਮਾਂ ਰੋਟੀ ਤਿਆਰ ਕਰਦੀ ਆ, ਚਲਿਆ ਜਾਂਦਾ ਪ੍ਰਭੂ ਪਰਮਾਤਮਾ ਦੀ ਕਚਹਿਰੀ 'ਚ, ਸਵਾਲ ਕਰਦਾ ਪਰਮਾਤਮਾ ਆਹ ਕੀ, ਮੇਰੇ ਕੁਝ ਸਮਝ 'ਚ ਨਹੀਂ ਪੈਂਦੀ, ਮੈਂ ਤੁਹਾਡੇ ਕੋਲੋਂ ਰਜਿਸਟਰ ਦੇਖਿਆ, ਮੈਂ ਇਹਦੇ ਲੇਖਾਂ ਦਾ ਲੇਖਾ ਜੋਖਾ ਦੇਖਿਆ, ਇਹਦੇ ਤਾਂ ਲੇਖ ਹੀ ਹੈ ਨਹੀਂ ਸੀ, ਇਹਦੇ ਤਾਂ ਮੁੱਕਣ ਵਾਲੇ ਸੀ, ਤਾਂ ਸਵਾਸ ਹੀ ਹੈ ਨਹੀਂ ਸੀ। ਪਰਮਾਤਮਾ ਫਕੀਰ ਨੂੰ ਪੀਰ ਨੂੰ ਕਹਿੰਦਾ, ਪੀਰ ਜੀ ਮੈਂ ਤੁਹਾਨੂੰ ਕੀ ਦੱਸਾਂ, ਮੈਂ ਤੁਹਾਨੂੰ ਕਿੱਦਾਂ ਸਮਝਾਵਾਂ। ਕਹਿੰਦਾ ਪਰਮਾਤਮਾ ਕਹਿੰਦਾ ਪੀਰ ਜੀ ਮੈਂ ਤੁਹਾਨੂੰ ਇੱਕ ਕਹਾਣੀ ਦੱਸਦਾ। ਹੁਣ ਕਹਾਣੀ ਵਿੱਚ ਕਹਾਣੀ ਆ ਗਈ ਜੀ।
ਕਹਿੰਦਾ ਇੱਕ ਰਾਜੇ ਦੇ ਦੋ ਬੇਟੇ ਹੁੰਦੇ ਆ ਜੀ। ਇੱਕ ਵੱਡਾ ਬੇਟਾ ਜਿਹੜਾ ਕਹਿੰਦਾ ਹੁੰਦਾ ਵੀ ਅੱਗੇ ਰਾਜਾ ਬਣਨਾ, ਜਿਹਨੂੰ ਸਾਰਿਆਂ ਨੂੰ ਹੁੰਦਾ ਵੀ ਇਹ ਵੱਡਾ ਹੋ ਕੇ ਰਾਜਾ ਬਣੂਗਾ ਰਾਜੇ ਤੋਂ ਬਾਅਦ। ਕਹਿੰਦਾ ਜਦੋਂ ਉਹ ਆਪਣੇ ਵਜ਼ੀਰ ਨੂੰ ਲੈ ਕੇ ਕਹਿੰਦਾ ਮਿਲਣ ਜਾਂਦਾ ਵੀ ਲੋਕਾਂ 'ਚ ਮਿਲ ਕੇ ਆਵਾਂ, ਆਪਣੀ ਥੁੱਕ ਬਣਾਵਾਂ ਵੀ ਲੋਕੀ ਕਹਿਣ ਵੀ ਹਾਂ ਆਇਆ ਸੀ। ਕਹਿੰਦਾ ਜਦੋਂ ਜਾਂਦਾ ਕੀ ਦੇਖਦਾ, ਇੱਕ ਪਿੰਡ ਵਿੱਚ ਜਾਂਦਾ ਤਾਂ ਉੱਥੋਂ ਦੇ ਲੋਕ ਬੜੇ ਨਿਰਾਸ਼ ਹੁੰਦੇ ਆ। ਉਹ ਪੁੱਛਦਾ ਜੀ ਕੀ ਗੱਲ ਹੋ ਗਈ? ਉਹ ਕਹਿੰਦੇ ਰਾਜਕੁਮਾਰ ਜੀ ਕਿ ਕੁਝ ਸਾਲ ਹੋ ਗਏ ਸੋਕਾ ਪਿਆ ਹੈ, ਧਨ ਦੌਲਤ ਅਨਾਜ ਨਹੀਂ ਹੈ, ਕਿਰਪਾ ਹੋਵੇਗੀ ਜੇਕਰ ਤੁਸੀਂ ਰਾਜੇ ਕੋਲੋਂ ਸਾਡਾ ਕਰ ਮਾਫ ਕਰਾ ਦਿਓ, ਭਾਵ ਸਾਡਾ ਟੈਕਸ ਮਾਫ ਕਰਾ ਦਿਓ। ਅਤੇ ਉਹ ਵਕੀਲ ਨੂੰ ਪੁੱਛਦਾ, ਹਾਂ ਵੀ ਵਕੀਲਾ। ਵਕੀਲ ਕਹਿੰਦੇ ਜੀ ਰਜਿਸਟਰ ਖੋਲ੍ਹਦਾ, ਹਿਸਾਬ ਕਿਤਾਬ ਦੇਖਦਾ ਵੀ ਇਹਨਾਂ ਨੇ ਤਾਂ 2-3 ਸਾਲਾਂ ਤੋਂ ਦਿੱਤਾ ਨਹੀਂ, ਸਿਰ ਮਾਰ ਦਿੰਦਾ ਵੀ ਨਾ ਇੱਦਾਂ ਨਹੀਂ ਹੋਣਾ, ਵੀ ਇਹਨਾਂ ਨੇ ਤਾਂ ਪਹਿਲਾਂ ਹੀ ਬਥੇਰਾ ਦੇਣਾ ਗਾ। ਉਹ ਕਹਿੰਦਾ ਵੀ ਕੋਈ ਗੱਲ ਨਹੀਂ ਜੀ, ਮੈਂ ਰਾਜੇ ਨੂੰ ਪੁੱਛ ਕੇ ਦੱਸੂੰਗਾ। ਰਾਜਕੁਮਾਰ ਵੱਡਾ ਕਹਿੰਦਾ ਮੈਂ ਪਿਓ ਨਾਲ ਜਾ ਕੇ ਗੱਲ ਕਰੂੰਗਾ, ਰਾਜੇ ਨੂੰ ਪੁੱਛ ਕੇ ਦੱਸੂੰਗਾ, ਮੈਂ ਕਰਦਾ ਕੁਛ ਨਾ ਕੁਛ। ਅਗਲੇ ਪਿੰਡਾਂ 'ਚ ਜਾਂਦਾ, ਇਹੀ ਹਾਲ, ਕਿਉਂਕਿ ਕਾਲ ਪਿਆ ਸੀ ਰਾਜ ਦਰਬਾਰ 'ਚ। ਅਤੇ ਚਲਿਆ ਜਾਂਦਾ ਜੀ, ਕੁਛ ਨਹੀਂ ਕਹਿੰਦਾ, ਬਸ ਉੱਦਾਂ ਹੀ ਦਿਨ ਲੰਘ ਜਾਂਦੇ ਆ। ਕੀ ਹੁੰਦਾ, ਕੁਝ ਕੁ ਦਿਨਾਂ ਬਾਅਦ ਕਹਿੰਦੇ ਜੀ ਛੋਟਾ ਉੱਦਾਂ ਹੀ ਨਿਕਲ ਜਾਂਦਾ, ਛੋਟਾ ਰਾਜਕੁਮਾਰ ਵੀ, ਪਿੱਛੇ ਪਿੱਛੇ ਉਹਦੇ ਵਜ਼ੀਰ ਵੀ ਨਿਕਲ ਜਾਂਦਾ। ਹੁਣ ਵਜ਼ੀਰ ਦੀ ਡਿਊਟੀ ਸੀ। ਜਦੋਂ ਛੋਟਾ ਰਾਜਕੁਮਾਰ ਜਾਂਦਾ, ਕਹਿੰਦਾ ਉਹਨਾਂ ਪਿੰਡਾਂ ਵਿੱਚ ਦੀ ਦੁਬਾਰੇ ਘੋੜੇ 'ਤੇ ਹੱਸਦਾ ਖੇਡਦਾ ਜਾਂਦਾ ਹੁੰਦਾ, ਕੀ ਦੇਖਦਾ ਸਾਰੇ ਜਣੇ ਬੜੇ ਉਦਾਸ ਨੇ। ਉਹ ਰਾਜਕੁਮਾਰ ਦੇ ਨਾਲ ਪਿਆਰ ਨਾਲ ਗੱਲ ਵੀ ਨਹੀਂ ਕਰਦੇ ਕਿਉਂਕਿ ਪਹਿਲਾਂ ਨਿਕਲਿਆ ਹੋਇਆ ਸੀ। ਅਤੇ ਜਦੋਂ ਪੁੱਛਦਾ ਵੀ ਕੀ ਗੱਲ ਹੋ ਗਈ, ਕਹਿੰਦਾ ਜੀ ਅਸੀਂ ਤਾਂ ਲੇਖਾ ਬੜਾ ਦੇਣਾ, ਕਰ ਬੜਾ ਦੇਣਾ, ਟੈਕਸ ਬੜਾ ਦੇਣਾ, ਸਾਡੇ ਕੋਲ ਤਾਂ ਪੈਸੇ ਹੈ ਹੀ ਨਹੀਂ। ਉਹ ਵਕੀਲ ਉਹਦੇ ਮੂਹਰੇ ਜਦੋਂ ਦਿਖਾਉਂਦਾ ਵੀ ਇਹਨਾਂ ਨੇ ਤਾਂ ਬੜਾ ਦੇਣਾ, ਅਤੇ ਉਹ ਕੀ ਕਰਦਾ ਗਾ ਜਿਹੜਾ ਛੋਟਾ ਰਾਜਕੁਮਾਰ ਆ ਜੀ, ਕਹਿੰਦਾ ਲੇਖੇ ਬਾਹੀ ਲੇਖੇ ਵਾਲੀ ਕਿਤਾਬ ਦੇ ਚੋਂ ਵਰਕੇ ਹੀ ਪਾੜ ਦਿੰਦਾ। ਵਰਕੇ ਪਾੜ ਕੇ ਕਹਿੰਦਾ ਲਓ ਜੀ ਤੁਹਾਡਾ ਸਾਰਾ ਲੇਖਾ ਜੋਖਾ ਮਾਫ। ਵਰਕੇ ਪਾੜ ਕੇ ਆ ਕੇ ਕਹਿੰਦਾ ਜਦੋਂ ਘੁੰਮ ਘੁਮਾ ਕੇ ਘਰੇ ਜਾਂਦਾ ਨਾ, ਆਪਣੇ ਬਾਪੂ ਨੂੰ ਕਹਿੰਦਾ, ਬਾਪੂ ਮੈਂ ਉਹ ਫਲਾਨੇ ਪਿੰਡ ਦਾ ਲੇਖਾ ਹੀ ਪਾੜ ਆਇਆ, ਕਹਿੰਦਾ ਸਾਂਭ ਲਈ ਕੇਰਾਂ। ਰਾਜਕੁਮਾਰ ਆਪਣੇ ਪਿਓ ਨੂੰ, ਰਾਜੇ ਨੂੰ ਜਿਹੜਾ ਸਭ ਨਾਲੋਂ ਵੱਡਾ, ਕਹਿੰਦਾ ਬਾਪੂ ਲੇਖਾ ਪਾੜਤਾ ਮੈਂ, ਸਾਂਭ ਲਈ ਆਪੇ। ਕਹਿੰਦਾ ਇਹੀ ਗੱਲ ਪਤੰਦਰ ਫਕੀਰ ਨੇ ਕੀਤੀ, ਆਇਆ ਇੱਥੇ, ਇਸ ਮਾਂ ਨੇ ਸੇਵਾ ਕੀਤੀ, ਮਨ ਖੁਸ਼ ਹੋਇਆ। ਕਹਿੰਦਾ ਬਾਪੂ ਲੇਖਾ ਪਾੜਤਾ, ਕਹਿੰਦਾ ਸਾਂਭ ਲਈ ਆਪੇ, ਕਹਿੰਦਾ ਤਾਂ ਬੱਚਾ ਜਿਉਂਦਾ ਜੀ। ਇਹ ਹੈ ਜੀ ਸੁਣਿਆ ਲਾਗੇ ਸਹਿਜ ਧਿਆਨ, ਕਿ ਜਦੋਂ ਪਰਮਾਤਮਾ ਦੇ ਨਾਲ ਮਨ ਜੁੜ ਜਾਂਦਾ ਨਾ, ਭਰੋਸਾ ਬਣ ਆਉਂਦਾ ਨਾ, ਸਿਦਕ ਬਣ ਆਉਂਦਾ ਨਾ ਜੀ, ਉਦੋਂ ਪਤਾ ਨਹੀਂ ਕਿਹੜੇ ਕਿਹੜੇ ਲੇਖੇ ਕਹਿੰਦੇ ਫਟ ਜਾਂਦੇ ਆ। ਉਦੋਂ ਯਕੀਨ ਪਰਮਾਤਮਾ 'ਤੇ ਰੱਖ ਕੇ ਕਹਿੰਦੇ, ਬਾਪੂ ਮੈਂ ਕਰ ਆਇਆ ਜੋ ਕਰਨਾ ਸੀ, ਸਾਂਭ ਲਈ ਹੁਣ ਆਪੇ। ਅਤੇ ਉਹ ਬਾਪੂ ਇੰਨਾ ਸ਼ਕਤੀਸ਼ਾਲੀ ਹੈ ਨਾ, ਉਹ ਪਿਓ, ਉਹ ਖਸਮ, ਉਹ ਪ੍ਰਭੂ ਪਰਮਾਤਮਾ ਇੰਨਾ ਸ਼ਕਤੀਸ਼ਾਲੀ ਹੈ ਜੀ, ਉਹ ਦੁਨੀਆ ਦੀਆਂ ਹਰ ਚੀਜ਼ਾਂ ਸਾਂਭ ਲੈਂਦਾ ਜੀ। ਬਸ ਭਰੋਸਾ ਕਰਨ ਦੀ ਦੇਰ ਹੈ। ਤੁਸੀਂ ਕਰੋ ਕਿ ਬਾਪੂ ਸਾਂਭ ਲਈ ਹੁਣ ਆਪੇ, ਬਸ ਪਿਆਰ ਇੰਨਾ ਹੋਵੇ ਕਿ ਪੁੱਛਣ ਦੱਸਣ ਦੀ ਲੋੜ ਨਾ ਹੋਵੇ, ਪ੍ਰੀਤ ਇੰਨੀ ਹੋਵੇ ਕਿ ਬਸ ਕਰਕੇ ਕਹਦੇ ਬਾਪੂ 'ਤੇ ਭਰੋਸਾ, ਭਰੋਸਾ ਬਾਪੂ 'ਤੇ। ਕਹਿੰਦੇ ਨਾ ਕੰਮਕਾਰ ਵੱਲ ਦਿਲ ਯਾਰ ਵੱਲ, ਤੁਸੀਂ ਜੋ ਕਰਨਾ ਕਰੋ, ਇਹ ਕਹਿ ਦੇਣਾ ਬਾਪੂ ਸਾਂਭ ਲਈ ਆਪੇ, ਹੁਣ ਤੇਰੀ ਇੱਜ਼ਤ ਦਾ ਸਵਾਲ ਆ, ਤੂੰ ਹੀ ਸਾਂਭਣਾ, ਮੈਂ ਜੋ ਕਰਨਾ ਸੀ ਕਰਤਾ, ਸਾਂਭ ਲਈ ਤੂੰ ਹੁਣ ਆਪੇ, ਬਸ ਇੰਨੀ ਗੱਲ ਹੈ ਜੀ। ਆਹ ਪਿਆਰ ਬਣਾਵੇ ਸਾਰਿਆਂ ਦਾ ਜੀ।